ਲੈ ਵੀ ਮਿੱਤਰੋ, ਸਤਿ ਸ਼੍ਰੀ ਅਕਾਲ, ਕਬੂਲ ਕਰਿਓ ਸਾਰੇ ਭਰਾ। ਅੱਜ ਦੀ ਵੀਡੀਓ ਪਿੰਡ ਛੋਟਾ ਘਰ, ਵੱਡੇ ਘਰ ਪਿੰਡ ਦਾ ਗਵੰਡੀ ਪਿੰਡ ਆ ਤੇ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ। ਇਹ ਪਿੰਡ ਰਹਿ ਜਾਂਦਾ ਵਾ ਮਿੱਤਰੋ, ਜਦੋਂ ਤੁਸੀਂ ਮੁੱਦਕੀ ਤੋਂ ਬਾਘੇ ਪੁਰਾਣੇ ਨੂੰ ਜਾਂਦੇ ਆ ਤੇ ਨੱਥੂ ਵਾਲੇ ਵਾਲਾ ਜਿਹੜਾ ਪੁਲ ਆਉਂਦਾ ਵਾ, ਉਹ ਪੁਲ ਤੋਂ ਇੱਕ ਸੜਕ ਨੱਥੂ ਵਾਲੇ ਨੂੰ ਜਾਂਦੀ ਆ ਤੇ ਇੱਕ ਗੇਟ ਵਾਲੀ ਸੜਕ ਆਉਂਦੀ ਸਿੱਧੀ ਉਹ ਵੱਡੇ ਘਰ ਦੇ ਪਿੰਡ ਦੇ ਵਿੱਚ। ਤੇ ਬਸ ਵੱਡੇ ਘਰ ਪਿੰਡ ਦਾ ਪਰਛਾਵਾਂ ਪਿੰਡ ਹੀ ਆ ਛੋਟਾ ਘਰ, ਤੇ ਛੋਟੇ ਘਰ ਪਿੰਡ ਦੇ ਵਿੱਚ ਜੈਂਟੇ ਬਾਈ ਕੇ ਘਰੇ ਮੈਂ ਇਸ ਟਾਈਮ ਮੌਜੂਦ ਆ ਤੇ ਨਾਲ ਹੀ ਯਾਰੀ ਆ ਹਰਪ੍ਰੀਤ ਦੇ। ਅੱਜ ਗੱਭਰੂ ਵਾਲਾ ਜਿਹੜੇ ਦੋਵੇਂ ਬਾਈ, ਇਹਨਾਂ ਦੇ ਕੋਲੇ ਆਉਣ ਲੱਗਾ ਚਾਅ ਚੜ੍ਹ ਜਾਂਦਾ, ਪਤੰਦਰ ਨਗੀਨੇ ਪਤਾ ਨਹੀਂ ਕਿੱਥੋਂ ਭਾਲ ਕੇ ਲਿਆਉਂਦੇ ਆ। ਤੇ ਭਾਅ ਤਾਂ ਫਿਰ ਉਹ ਚੀਜ਼ ਹੁੰਦੀ ਆ ਵੀ ਕੱਚਾ ਰਾਹ ਤੇ ਮਿਲ ਜੇ ਜੇ ਭਾਅ, ਫਿਰ ਗੱਡੀ ਦਾ ਸ਼ੱਕਰ ਹੁੰਦਾ ਨਹੀਂ ਡਾਊਨ। ਆ ਜਾ ਵੀ ਹਰਪ੍ਰੀਤ, ਘੁਮਾ ਮੇਰੇ ਵੱਲ ਨੂੰ ਧੌਣ ਤੇ ਚੱਕ ਲਈ ਹੁਣ ਸਾਰਿਆਂ ਦੇ ਫੋਨ। ਹਰਪ੍ਰੀਤ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਤੇ ਠੀਕ ਆ? ਪਹਿਲਾਂ ਵਾਲਾ ਜੋੜਾ ਹੋ ਗਿਆ ਸੇਲ?
ਵਧੀਆ। ਹੋ ਗਿਆ ਜੀ।
ਠੀਕ ਆ, ਅੱਜ ਫੇਰ ਜੋੜਾ ਹੈ?
ਹਾਂਜੀ, ਫੇਰ।
ਆਪਾਂ ਟੇਢੀ ਧਾਰੀ ਜਿਹਦੀ ਦੁਨੀਆ ਦੀਵਾਨੀ ਸਾਰੀ, ਇਹਦੇ ਬਾਰੇ ਦੱਸ ਮੈਨੂੰ ਕੀ ਚੀਜ਼। ਕੱਟੀ ਮਗਰ?
ਇਹ ਥੱਲੇ ਇਹਦੇ ਮਗਰ ਕੱਟੀ ਹੈ ਜੀ।
ਅੱਛਾ, ਕਿੰਨੇ ਟਾਈਮ ਦੀ ਸੂਈ ਹੈ ਇਹ?
2 ਮਹੀਨੇ ਹੋ ਗਏ ਸੂਈ ਨੂੰ।
ਦੁੱਧ ਕਿੰਨੇ ਤੇ ਚੱਲਦੀ ਆ?
ਦੁੱਧ ਹੈਗਾ ਯਾਨੀ ਕਿ 9 ਕਿਲੋ। 9 ਲੀਟਰ।
ਦੋਆਂ ਚਵਾਈ ਚੂਈ ਓਕੇ ਜਾਵਾਂ?
ਹਾਂ ਹਾਂ, ਓਕੇ, ਇੱਕ ਨੰਬਰ ਚ ਬਾਈ।
ਜੇ ਹਜੇ ਆਈ ਵੀ ਤੁਹਾਡੇ ਕੋਲੇ ਮੰਨ ਲਓ ਉੱਪਰ ਜੀ ਵੀ ਨਹੀਂ ਲਾਇਆ ਹਜੇ ਨਾ।
ਹਾਂ ਹਾਂ ਹਾਂ
ਹੂੰ, ਮਨ ਲੱਕਾ ਹੀ ਦੱਸਦਾ ਝੋਟੀ ਦਾ।
ਹਾਂ ਹਾਂ, ਬਹੁਤ ਸਾਫ ਆ ਚਵਾਈ ਦੀ ਵੀ ਪੂਰੀ ਠੰਡੀ ਬਈ, ਪੂਰੀ ਸੀ।
ਅੱਛਾ, ਬਾਕੀ ਥਣ ਲੇਵੇ ਦੀ ਪੱਧਰੀ ਆ ਹਨਾ ਬਾਈ? ਹੂੰ, ਚੋਣ ਚਾਣ ਦੇ ਵਿੱਚ ਠੰਡੀ ਆ ਬਈ ਇਹ? ਚੋਣ ਕਿਵੇਂ ਲੱਗਾ ਹਰਪ੍ਰੀਤ ਨੂੰ?
ਪੋਲਾ ਵੀਰੇ।
ਹਰਪ੍ਰੀਤ, ਗੱਲ ਇਹ ਆ ਵੀ ਤੇਰੇ ਭਾਵਾਂ ਦੇ ਦੀਵਾਨੇ ਆ ਲੋਕ, ਉਹ ਕਹਿੰਦੇ ਵੀ ਹਰਪ੍ਰੀਤ ਦੀ ਵੀਡੀਓ ਪਾਇਆ ਕਰੋ, ਭਾਅ ਵੀ ਵਧੀਆ ਦਿੰਦਾ ਤੇ ਚੀਜ਼ ਵੀ ਚੰਗੀ ਹੁੰਦੀ। ਇਹਦਾ ਦੱਸ ਕਿੰਨਾ ਰੇਟ ਆ ਬਾਈ?
ਇਹਦਾ ਮੁੱਲ 88।
ਦੇਣੀ ਕਿੰਨੇ ਦੀ? ਹਾਂ ਨਾ, 85,000 ਦੀ।
85 ਦੀ।
ਮਾਣ ਤਾਣ ਵਿੱਚੋਂ ਹੋਰ ਕੋਈ?
ਮਾਣ ਤਾਣ ਕਰਦਾ।
ਠੀਕ, ਤੋਰੀਂ ਹਰਪ੍ਰੀਤ ਕੱਟੀ ਬਾਹਰ ਨੂੰ ਬਾਈ। ਲੈ ਵੀ ਮਿੱਤਰੋ, ਮਗਰ ਕੱਟੀ ਵੀ ਇਹਦੇ ਟੇਢੀ ਧਾਰੀ ਦੇ ਵਿੱਚ ਆ, ਆਪ ਵੀ ਮੈਂਹ ਟੇਢੀ ਧਾਰੀ ਦੇ ਵਿੱਚ, ਕੱਦ ਕਾਠ ਵਾਲੀ ਮੈਂਹ ਆ, ਕੋਈ ਛੋਟੀ ਮੈਂਹ ਮੰਨ ਕੇ ਨਾ ਆਇਆ ਜੇ, ਇਹ ਗੱਲ ਨੋਟ ਰੱਖਿਆ ਜੇ ਭਰਾਵੋ। ਵੇਖੋ, 2 ਮਹੀਨਿਆਂ ਦਾ ਸੂਆ ਵਾ, ਥਣ ਲੇਵਾ ਓਕੇ ਆ ਜਮਾਂ। ਹਾਂ, ਆਹ ਵੇਖੋ ਕੱਟੀ ਵੇਖ ਲਓ ਕਿੱਡੀ ਫੁਰਤੀਲੀ ਆ, ਕੰਨ ਚੱਕ ਲੈਣਾ ਮਿੱਤਰੋ, ਐ ਮਾਨਾ ਓਕੇ ਆ ਜਾਵਾ ਮਿੱਤਰੋ। ਦੋਵੇਂ ਬਾਈ ਮੇਰੀ ਗੱਲ ਸੁਣ ਲਿਓ, ਇਹਦਾ ਕੱਟੀ ਦਾ ਦੋ ਕੱਟੀ ਨੂੰ ਮੈਂਹ ਦਾ ਦੁੱਧ ਅੱਧਾ ਹੀ ਪਿਆਉਂਦੇ ਰਹੋ, ਮੈਂ ਬਾਹਲਾ ਨਹੀਂ ਕਹਿੰਦਾ। 6 ਮਹੀਨਿਆਂ ਨੂੰ ਅੱਧੇ ਮੁੱਲ ਦੇ ਵਿੱਚ ਤਾਂ ਮੈਂਹ ਦੇ ਵਿੱਚ ਮੰਨ ਲਾ ਮੈਂਹ ਦਾ ਦੂਜਾ ਤੀਜਾ ਹਿੱਸਾ ਤਾਂ ਫਰੀ ਕਰ ਹੀ ਜਾਊਗੀ ਨਾ ਜੇ ਤੁਸੀਂ ਚੰਗੀ। ਅੱਜ ਬਾਈ ਟੇਢੀ ਧਾਰੀ ਵਾਲੀ ਕੱਟੀ ਲੈਣ ਜਾਂਦੇ ਆ ਬਾਜ਼ਾਰ ਦੇ ਵਿੱਚ 30-35 ਹਜ਼ਾਰ ਨੂੰ ਮਿਲਦੀ ਆ, ਥੋੜ੍ਹੀ ਜਿਹੀ ਬਣਦੀ ਤਣਦੀ ਸੋਹਣੀ ਸੁਨੱਖੀ, ਤੇ ਫਿਰ ਬਾਈ ਬੱਚਾ ਵੀ ਟੌਪ ਆ ਤੇ ਮੈਂਹ ਵੀ ਟੌਪ ਆ। ਤੇ ਆਹ ਜਿਹੜੀ ਬਾਈ ਪਹਿਲਣ ਕੱਟੀ ਆ, ਇਹਦੇ ਬਾਰੇ ਦੱਸੀ ਹਰਪ੍ਰੀਤ ਬਾਈ।
ਇਹ ਬਈ ਹੋ ਗਏ 15 ਦਿਨ ਸੂਈ ਨੂੰ।
ਹੂੰ,
8 ਕਿਲੋ ਦੁੱਧ ਦੇ ਥੱਲੇ, ਮਗਰ ਕੱਟਾ।
ਤੇ ਦੰਦੋਂ ਕਿਵੇਂ ਹਰਪ੍ਰੀਤ ਬਾਈ?
ਦੁੱਧ ਚਾਰ ਦੰਦ ਦਾ ਮੈਨੂੰ ਲੱਗਦਾ ਕੱਟੀ।
ਠੀਕ ਆ ਬਾਈ। ਤੇ ਥਣ ਦੇ ਨਾਲ ਜਿਹੜੀ ਸਾਖ ਆ?
ਹੈਗੀ ਆ ਬਈ।
ਹਾਂ,
ਹਾਂ, ਇੱਕ ਅੱਧੀ ਧਾਰ ਆਉਂਦੀ ਉਹ ਚੋਂ।
ਉਹਦੇ ਵਿੱਚ ਮੈਂ ਸਿਮਦੀ ਆ ਉਹ?
ਹਾਂਜੀ।
ਫਿਊਜ਼ ਫਿਊਜ਼ ਬਤੋਰੀ ਨੂੰ ਕੱਢ ਦੇ ਬਾਹਰ ਨੂੰ, ਲਿਆ ਹਰਪ੍ਰੀਤ ਨੂੰ ਖੋਲ ਹੀ ਲੈ, ਹੁਣ ਖੋਲੀ ਗਈ। ਇਹ ਪਹਿਲੀਆਂ ਦੀ ਜਾਣੀ ਕੱਟੀ ਬੜੀ ਸਾਰੇ ਚੰਗੀ ਆ ਯਾਰ, ਸੋਹਣੀ ਸੁਨੱਖੀ ਬਹੁਤ ਆ ਯਾਰ ਹਨਾ।
ਹਾਂ, ਬਹੁਤ ਚੰਗੀ ਕੱਟੀ ਹੈ।
ਹੂੰ, ਸਾਖ ਵੀ ਵਿਖਾ ਦਿੱਤੀ ਪੈਂਦੀ ਬਾਈ ਬਣ ਕੇ ਨਾ।
ਆ ਵੇਖ ਲਓ ਬਾਈ, ਠੀਕ ਆ,
ਨਾਲ ਜੁੜਮਾ ਥਾਣੀ ਆ ਉਹ।
ਨਾਲ ਜੁੜਮੀ ਸਾਖ ਆ ਬਾਈ, ਠੀਕ ਆ। ਅੱਛਾ ਹਰਪ੍ਰੀਤ, ਮਿਲਦੀ ਕਿਵੇਂ ਆ ਵੀਰੇ?
ਮਿਲਦੀ ਵੀਰੇ ਬੱਚੇ ਤੇ ਛੱਡ ਦਿੰਨੇ ਬੱਚਾ ਹੁਣ।
ਬੱਚੇ ਦੇ ਠੀਕ ਆ, ਛੱਡ ਦਿੰਦੇ ਬੱਚਾ ਹੈ।
ਹਾਂ,
ਔਲ ਛਾਲ ਕਰਦੀ ਮਾੜੀ ਮੋਟੀ ਕਿ ਨਹੀਂ?
ਮਾੜੀ ਮੋਟੀ ਨਿੱਕੀ ਓਪਰਾ ਆ ਕਰ ਗਈ ਮੇਰੇ ਕੋਲ ਆ ਕੇ।
ਨਹੀਂ, ਤੇਰੇ ਕੋਲੇ ਆ ਕੇ ਉਪਰਾ ਕਰ ਗਈ ਹੈ, ਉਵੇਂ ਓਕੇ ਆ ਜਾਵਾਂ।
ਹਾਂ,
ਇਹ ਕਿੰਨੇ ਦੀ ਦੇ ਦਿਆਂਗੇ ਹਰਪ੍ਰੀਤ ਬਾਈ?
ਇਹਦਾ ਮੁੱਲ ਵੀ 88 ਆ, 85 ਦੀ।
ਇਹ ਕਿੰਨੇ ਦੀ ਦੇਣੀ ਆ? ਜੇ ਕੋਈ ਜੋੜਾ ਹੀ ਲੈ ਲਵੇ,
ਜੋੜਾ 1.65 ਦਾ।
ਪਹੁੰਚ ਕਰ ਦਈਏ 1.65 ਤੇ ਹੈ, 100 ਕਿਲੋਮੀਟਰ ਤੱਕ।
ਹਾਂ, 1.65 ਦੀ ਪਹੁੰਚ ਕਰ 100 ਕਿਲੋਮੀਟਰ।
ਲੈ ਮਿੱਤਰੋ, ਜੋੜਾ ਲੈਣਾ ਤੇ 1,65,000 ਦੇ ਵਿੱਚ ਦੋਵੇਂ ਹੀ ਮਿਲ ਜਾਣਗੀਆਂ ਕਰਮ ਵਾਲੀਆਂ ਤੁਹਾਨੂੰ ਮਿੱਤਰੋ। ਕਰ ਝੋਟੀ ਦਾਣੇ ਵਰਗੀ ਆ, ਰਹਿਣ ਦੇਣੇ ਹਰਪ੍ਰੀਤ, ਉਪਰਾ ਕਰਦੀ ਹੈ ਝੋਟੀ ਇੱਥੇ। ਹੂੰ ਲਾ ਦੇ।
ਚੱਲ।
ਲੈ ਮਿੱਤਰੋ, ਆ ਵੇਖ ਲਓ ਬਈ, ਥੋੜਾ ਜਿਹਾ ਉਪਰਾ ਕਰਦੀ ਆ। ਤੁਸੀਂ ਬਈ 8 ਕਿਲੋ ਦੁੱਧ, ਕੱਟੀ ਵੇਖ ਲਓ ਵੀ ਗਹਿਣੇ ਵਰਗੀ ਕੱਟੀ ਆ। ਅੱਜ ਭਾਈ ਭਾਅ ਵੀ ਕਿਹੜਾ ਯਾਰ, ਤੋਕੜਾਂ ਵਾਲਾ ਭਾਅ ਹੀ ਆ ਗਿਆ ਯਾਰ ਬਾਈ, ਜੇ ਸੋਚਦੇ ਆ ਤਾਂ। ਇਹੋ ਜੀ ਮਣਕੇ ਵਰਗੀ ਕੱਟੀ ਬਾਜ਼ਾਰ ਦੇ ਵਿੱਚ ਛੱਡੀ ਆ, ਮੰਡੀ ਲਾਈ ਹੋਵੇ ਤੇ ਇੱਕ 25 30 20 ਨੂੰ ਬਾਈ ਟੌਰਾਂ ਨਾਲ ਵਿਕਦੀ ਆ, ਕੋਈ ਸ਼ਕੀਨੀ ਬਹੁਤ ਆ ਕੱਟੀ ਦੇ ਵਿੱਚ ਬਾਈ।
ਔਲ ਛੋਲ ਅਗਲਾ ਬਾਈ ਆਪਦੀ ਵੀਡੀਓ ਕਾਲ ਤੇ ਵੀ ਦੇਖ।
ਹਾਂ, ਚੋੜ ਸਕਦਾ ਆਪਦੀ ਵੀਡੀਓ ਕਾਲ ਤੇ ਬਾਈ ਦੋ ਟਾਈਮ। ਇੱਥੋਂ ਗੇਟੋਂ ਬਾਹਰ ਹੋ ਗਈ ਕੋਈ ਤਸੱਲੀ ਨਹੀਂ, ਤੁਹਾਡੇ ਘਰੇ ਪਹੁੰਚ ਗਈ। ਤੁਸੀਂ ਬਈ ਇਹਦੇ ਤੋਂ 10 ਚੋਲੋ, ਤੁਸੀਂ 6 ਚੋਂਦੇ ਰਹਿ ਜਾਓ, ਤੁਹਾਡੇ ਕੋਲੇ 5 ਦੇਵੇ, ਤੁਹਾਡੇ ਕੋਲੇ 4 ਦੇਵੇ, ਤੁਸੀਂ ਅਗਲੀ ਮੱਝ ਲੈਣ ਦੀ ਗੱਲ ਕਰ ਸਕਦੇ ਆ, ਪਰ ਪਿਛਲੀ ਨਹੀਂ। ਆਪਣੇ ਚੈਨਲ ਤੇ ਗੱਲ ਹੁੰਦੀ ਆ, ਆਪਾਂ ਚੈਨਲ ਤੇ ਗਰੰਟੀਆਂ ਨਹੀਂ ਦਵਾਉਂਦੇ ਬਾਈ, ਕਿਉਂਕਿ ਬਾਈ ਪਸ਼ੂ ਸਾਹ ਵਾਲੀ ਚੀਜ਼ ਦੀ ਕਾਹਦੀ ਗਰੰਟੀ ਆ ਯਾਰ? ਗਰੰਟੀ ਲਓ ਤਾਂ ਬਾਈ ਕੰਪਨੀਆਂ ਵਾਲੇ ਲੈਂਦੇ ਆ, ਜੇ ਮੰਨ ਲਓ ਆਪਦੇ ਉਹਨਾਂ ਨੇ ਤਿਆਰ ਕੀਤੀਆਂ ਹੁੰਦੀਆਂ ਚੀਜ਼ਾਂ ਬਾਈ, ਇਹਨਾਂ ਦੀਆਂ ਕਾਹਦੀਆਂ ਚੀਜ਼ਾਂ ਤਾਂ ਅੱਗੋਂ ਆਉਂਦੀਆਂ ਅੱਗੇ ਜਾਂਦੀਆਂ। ਲੈ ਵੀ ਹਰਪ੍ਰੀਤ, ਨੰਬਰ ਦੇ ਕੇ ਇਹਦਾ ਬੋਲ।
86998 87887, 86998 87887।
ਹਾਂ, ਇੱਕ ਵਾਰੀ ਹੋਰ ਬੋਲ। ਹਾਂ ਹਾਂ, ਬਾਹਲਾ ਨਾ ਆਖੇ ਲੱਗਿਓ, ਨਿਆਣੀ ਇਹਦੀ ਮੱਤ। ਧੰਨਵਾਦ।